ਅੱਜ ਜ਼ਿਲ੍ਹਾ ਹੁਸ਼ਿਆਰਪੁਰ ਦੇ ਤਲਵਾੜਾ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਮਾਨ ਜੀ ਪਹੁੰਚੇ। ਦੱਸ ਦਈਏ, ਨਗਰ ਕੌਂਸਲ ਦੇ ਪ੍ਰਧਾਨ ਆਸ਼ੂ ਅਰੋੜਾ ਦੀ ਤਾਜਪੋਸ਼ੀ ਹੋਣੀ ਸੀ। ਦੱਸ ਦਈਏ, ਅੱਜ ਆਸ਼ੂ ਅਰੋੜਾ ਵੱਲੋਂ ਨਗਰ ਕੌਂਸਲ ਵਜੋਂ ਪ੍ਰਧਾਨ ਦਾ ਅਹੁਦਾ ਸੰਭਾਲਿਆ ਗਿਆ। ਦੱਸ ਦਈਏ, ਉਹਨਾਂ ਦੇ ਨਾਲ ਡਾਕਟਰ ਰਾਜਕੁਮਾਰ ਚੱਬੇਵਾਲ ਵੀ ਪਹੁੰਚੇ ਤੇ ਵੱਡੀ ਗਿਣਤੀ ਦੇ ਵਿੱਚ ਲੋਕ ਉੱਥੇ ਪਹੁੰਚੇ ਸੀ। ਤੇ ਦੱਸ ਦਈਏ, ਹਲਕਾ ਵਿਧਾਇਕ ਕਰਮਵੀਰ ਘੁੰਮਣ ਵੀ ਨਾਲ ਮੌਜੂਦ ਰਹੇ। ਤੇ ਡਾਕਟਰ ਗੁਰਪ੍ਰੀਤ ਕੌਰ ਵੱਲੋਂ ਦੱਸਿਆ ਗਿਆ ਕਿ ਆਮ ਆਦਮੀ ਪਾਰਟੀ ਵੇਲੇ ਬਹੁਤ ਤੇਜ਼ੀ ਨਾਲ ਵਿਕਾਸ ਹੋ ਰਿਹਾ ਹੈ, ਜੋ ਕਿ ਬਾਕੀ ਸਰਕਾਰਾਂ ਵੇਲੇ ਇੰਨੀ ਤੇਜ਼ੀ ਨਾਲ ਵਿਕਾਸ ਇਹ ਨਹੀਂ ਹੋਇਆ ਸੀ। ਹਲਕਾ ਵਿਧਾਇਕ ਕਰਮਵੀਰ ਸਿੰਘ ਘੁੰਮਣ ਵੱਲੋਂ ਇਹ ਕੀਤੇ ਗਏ ਕੰਮਾਂ ਦਾ ਇਹ ਵੇਰਵਾ ਵੀ ਇਹ ਦਿੱਤਾ ਗਿਆ ਤੇ ਜੋ ਕੰਮ ਇਹ ਚੱਲ ਰਹੇ ਨੇ, ਉਹਨਾਂ ਬਾਰੇ ਵੀ ਇਹ ਦੱਸਿਆ ਗਿਆ। ਬਾਕੀ ਇਹ ਕੀ ਕਿਹਾ ਡਾਕਟਰ ਗੁਰਪ੍ਰੀਤ ਮਾਨ ਜੀ ਨੇ ਤੇ ਆਸ਼ੂ ਅਰੋੜਾ ਨੇ, ਇਹ ਤੁਸੀਂ ਵੀ ਜ਼ਰੂਰ ਸੁਣੋ।
ਧਰਤੀ ਤੇ ਜਿਹੜਾ ਆਪਦੇ ਘਰ ਨੂੰ ਨਹੀਂ, ਸਿਰਫ ਪੰਜਾਬ ਬਾਰੇ ਸੋਚਦੇ ਨੇ ਕਿ ਪੰਜਾਬ ਦਾ ਵਿਕਾਸ ਹੋਵੇ, ਪੰਜਾਬ ਤਰੱਕੀ ਕਰੇ। ਅਸੀਂ ਇੱਕੇ ਘਰ 'ਚ ਰਹਿੰਦੇ ਹਾਂ, ਕਈ ਵਾਰ ਆਪਦੇ ਆਪ ਨੂੰ ਵੀ ਦੇਖ ਕੇ ਹੈਰਾਨੀ ਹੁੰਦੀ ਹੈ। ਮੈਨੂੰ ਗੱਲ ਕਰਨੀ ਨਹੀਂ ਚਾਹੀਦੀ, ਪਰ ਲੋਕਾਂ ਦੀ ਸੋਚ ਜ਼ਿਆਦਾ ਕਰਦੇ ਹਮੇਸ਼ਾ ਕਿ ਮੈਂ ਪੰਜਾਬ ਦਾ ਪਾਣੀ ਬਚਾਉਣਾ ਹੈ, ਪੰਜਾਬ ਦੀ ਜਵਾਨੀ ਬਚਾਉਣੀ ਹੈ, ਪੰਜਾਬ ਦੇ ਬੱਚਿਆਂ ਨੂੰ ਬਚਾਉਣਾ ਹੈ। ਜਿਹੜੇ ਬੱਚੇ ਬਾਹਰ ਜਾ ਰਹੇ ਨੇ, ਉਹਨਾਂ ਨੂੰ ਵੱਧ ਤੋਂ ਵੱਧ ਰੋਕਾਂ। ਉਹਨਾਂ ਦੇ ਜਜ਼ਬੇ ਅੱਗੇ ਕਈ ਵਾਰੀ ਆਪ ਦਾ ਵੀ ਸਿਰ ਝੁਕਦਾ ਹੈ ਕਿ ਬੰਦਾ ਜਜ਼ਬੇ ਨਾਲ, ਹੌਸਲੇ ਨਾਲ ਲੱਗਿਆ ਹੋਇਆ ਹੈ, ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਦਾ ਸਾਥ ਦੇਈਏ।
ਅੱਜ ਦਾ ਪ੍ਰੋਗਰਾਮ ਸੀ, ਉਸ ਨੂੰ ਲੈ ਕੇ ਕਿਸ ਤਰ੍ਹਾਂ?
ਦੇਖੋ, ਅੱਜ ਸਾਡੇ ਪ੍ਰਧਾਨ ਚੁਣੇ ਗਏ ਨੇ ਤਲਵਾੜੇ ਦੇ ਆਸ਼ੂ ਜੀ। ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਨੂੰ ਮੁਬਾਰਕਬਾਦ ਦੇਣ ਇੱਥੇ ਪਹੁੰਚੀ ਹਾਂ ਤੇ ਆਸ ਕਰਦੇ ਹਾਂ ਕਿ ਲੋਕਾਂ ਦੇ ਹਿੱਤ 'ਚ ਕੰਮ ਕਰਨਗੇ, ਤਲਵਾੜੇ ਦਾ ਵਿਕਾਸ ਕਰਾਉਣਗੇ। ਤੇ ਲੋਕਾਂ ਨੇ ਬਹੁਤ ਆਸਾਂ ਉਮੀਦਾਂ ਨਾਲ ਚੁਣਦੇ ਆ, ਜਿਹਨੂੰ ਵੀ ਚੁਣਦੇ ਆ, ਸੋ ਉਹਨਾਂ ਆਸਾਂ ਤੇ ਪੂਰੇ ਉਤਰਨਗੇ ਤੇ ਏਰੀਆ ਦਾ ਵਿਕਾਸ ਹੋਊਗਾ।
ਕੰਢੀ ਬਾਰੇ ਕੋਈ ਆਉਣ ਵਾਲੀ ਨਵੀਂ ਰਣਨੀਤੀ ਹੈ ਵਿਕਾਸ ਵਾਸਤੇ?
ਦੇਖੋ, ਵਿਕਾਸ ਇੱਥੇ ਐਮਐਲਏ ਸਾਹਿਬ, ਐਮਪੀ ਸਾਹਿਬ, ਸਾਰੇ ਪਾਰਟੀ ਇੱਥੇ ਲੱਗੀ ਹੋਈ ਹੈ, ਮਿਹਨਤ ਕਰ ਰਹੇ ਆ। ਕੰਢੀ ਏਰੀਆ ਸਭ ਤੋਂ ਸੋਹਣਾ ਏਰੀਆ ਮੈਨੂੰ ਲੱਗਦਾ ਪੰਜਾਬ ਦਾ, ਇਹੋ ਜਿਹਾ ਕੋਈ ਏਰੀਆ ਹੈ ਨਹੀਂਗਾ। ਸੋ ਸਰਕਾਰ ਵੀ ਵੱਧ ਤੋਂ ਵੱਧ ਚਾਹੁੰਦੀ ਹੈ ਕਿ ਏਰੀਆ ਜਿਹੜਾ ਹੈ, ਜਿਹੜੀ ਵੀ ਇੱਥੇ ਮੁਸੀਬਤਾਂ ਨੇ, ਪਾਣੀ, ਪੀਣ ਵਾਲਾ ਪਾਣੀ ਹੋਵੇ, ਚਾਹੇ ਉਹ ਗਲੀਆਂ ਨਾਲੀਆਂ, ਇਹੋ ਜਿਹੀਆਂ ਪ੍ਰੋਬਲਮਸ ਬਹੁਤ ਜ਼ਿਆਦਾ ਨੇ, ਸੋ ਉਹਨਾਂ ਨੂੰ ਸੋਲਵ ਕਰਨ ਦੀ ਸਰਕਾਰ ਕੋਸ਼ਿਸ਼ ਕਰ ਰਹੀ ਹੈ।
ਤੇ ਉਚੇਚੇ ਤੌਰ ਤੇ ਮੈਡਮ ਡਾਕਟਰ ਗੁਰਪ੍ਰੀਤ ਕੌਰ ਮਾਨ ਜੀ ਆਏ ਸੀ ਔਰ ਉਹਨਾਂ ਨੂੰ ਬਹੁਤ-ਬਹੁਤ ਵਧਾਈ, ਉਹਨਾਂ ਦੇ ਸਾਰੇ ਕਾਉਂਸਲਰਸ ਨੂੰ ਬਹੁਤ-ਬਹੁਤ ਵਧਾਈ। ਸੋ ਜਿੱਥੇ ਤੱਕ BBMB ਦਾ ਇਸ਼ੂ ਹੈ, BBMB ਦਾ ਇਸ਼ੂ ਬਿਲਕੁਲ ਹੈੱਡ ਔਨ ਲਿਆ ਹੋਇਆ, ਸਾਡੇ ਬਿਲਕੁਲ ਅਹਿਮ ਦੀ ਲੜਾਈ ਹੈ, ਬਿਲਕੁਲ ਡਟ ਕੇ ਲੜਾਂਗੇ ਔਰ ਜਿੱਤਾਂਗੇ ਵੀ।
ਮੈਂ ਇਹੀ ਕਹੂੰਗਾ ਜੀ, ਉਹਨਾਂ ਨੇ ਬੜਾ ਮਾਣ ਦਿੱਤਾ ਜਿਹੜਾ ਉਹ ਇੱਥੇ ਆਏ ਹੈ ਤੇ ਮੈਂ ਉਹ ਮਾਣ ਨੂੰ ਕभी ਕਮ ਨਹੀਂ ਹੋਣ ਦੇਵਾਂਗੇ।
ਦਿਨ ਰਾਤ ਇੱਕ ਕਰਕੇ ਮਿਹਨਤ ਕਰਾਂਗੇ ਆਪਣੇ ਇਲਾਕੇ ਲਈ, ਤਲਵਾੜੇ ਲਈ। ਜੋ ਮੇਰੇ ਤੋਂ ਹੋ ਸਕਿਆ, ਸਭ ਤੋਂ ਵੱਧ ਮਿਹਨਤ ਕਰਾਂਗਾ ਤੇ ਕੰਮ ਕਰਾਂਗਾ ਇਮਾਨਦਾਰੀ ਨਾਲ।
ਅੱਜ ਅਫੀਸ਼ੀਅਲ ਤੌਰ ਤੇ ਤੁਹਾਨੂੰ ਬਿਠਾ ਦਿੱਤਾ ਗਿਆ ਪ੍ਰਧਾਨ ਦੀ ਕੁਰਸੀ ਤੇ।
ਜੀ ਜੀ।
ਬਹੁਤ ਸਾਰੇ ਮਸਲੇ ਨੇ ਤਲਵਾੜਾ ਸ਼ਹਿਰ ਦੇ ਜਿਹੜੇ ਪਿਛਲੇ ਇਹ ਲੰਬੇ ਸਮੇਂ ਜਿਹੜੇ ਪੈਂਡਿੰਗ ਰਹਿੰਦੇ ਨੇ, ਉਹਨਾਂ ਮਸਲਿਆਂ ਤੇ ਵਿਚਾਰ ਕੀਤਾ ਜਾਏਗਾ?
ਦੇਖੋ ਜੀ, ਜਿਹੜੇ ਮੇਰੇ ਧਿਆਨ ਚ ਆਉਣਗੇ ਜਾਂ ਮੈਨੂੰ ਪਤਾ ਆ, ਪੁਰਜੋਰ ਇਮਾਨਦਾਰੀ ਨਾਲ ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗਾ।
ਕੋਈ ਸੋਚਿਆ ਕਿਹੜੇ ਮਸਲੇ ਜਿਹੜੇ ਪਹਿਲ ਦੇ ਆਧਾਰ ਤੇ ਹੱਲ ਕੀਤੇ ਜਾਣਗੇ?
ਮਸਲੇ ਇੱਥੇ ਕਾਫੀ ਸਾਰੇ ਆ ਤੇ ਕੁਝ ਹੱਲ ਵੀ ਹੋ ਚੁੱਕੇ, ਸਾਡੇ ਵਿਧਾਇਕ ਨੇ ਕਾਫੀ ਜ਼ਿਆਦਾ ਹੱਲ ਵੀ ਕਰਤੇ ਨੇ, ਕੁਝ ਪੈਂਡਿੰਗ ਹੈ, ਉਹ ਟਾਈਮ ਪੈਣ ਤੇ ਹੱਲ ਹੋ ਜਾਣਗੇ ਜੀ।
ਲੋਕਾਂ ਨੇ ਜਿਹੜਾ ਉਮੀਦਾਂ ਹੈਗੀਆਂ ਤੁਹਾਡੇ ਤੋਂ, ਆਮ ਆਦਮੀ ਪਾਰਟੀ ਨਗਰ ਕੌਂਸਲ ਤੋਂ, ਲੱਗਦਾ ਉਹਨਾਂ ਤੇ ਖਰੇ ਉਤਰ ਪਾਓਗੇ?
ਪੂਰੀ ਕੋਸ਼ਿਸ਼ ਕਰਾਂਗਾ ਜੀ।